ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਵੀ ਪਾਉਣੀ ਆ ਮਾਂ ਪਾ ਲਓ।
ਤੇ ਬਾਹਲੇ ਵੀਰ ਕਹਿੰਦੇ ਹੁੰਦੇ ਸਾਨੂੰ ਯਾਰ ਵਧੀਆ ਟਰਾਲੀ ਲੱਭ ਕੇ ਦਿਓ, ਸਾਨੂੰ ਇੱਕ ਵੀ ਰੁਪਿਆ ਲਾਉਣ ਦੀ ਲੋੜ ਨਾ ਹੋਵੇ ਟਰਾਲੀ ਤੇ ਰੰਗ ਰੂੰਗ ਕਰਾਉਣ ਦੀ, ਠੀਕ ਆ। ਆ ਤੁਹਾਡੇ ਵਾਸਤੇ ਉਹ ਟਰਾਲੀ ਲੱਭ ਲਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਕਿੰਨੀ ਫੁੱਟੀ ਹੈ ਟਰਾਲੀ?
ਇਹ ਬਾਰਾਂ ਫੁੱਟ ਲੰਮੀ ਆ, ਸਾਢੇ ਛੇ ਚੌੜੀ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਕਲਰ ਪੇਂਟ ਚੈੱਕ ਕਰਾ ਦੇ ਗੈਰੀ, ਆ ਨਵੇਂ ਜਿਹੜੀ ਲੁੱਕ ਹੁਣ ਚੱਲਦੇ ਆ, ਸ਼ੇਰ ਸੂਰ ਹੋ ਗਿਆ, ਬਾਕੀ ਸਾਰੀ ਅਸੈਸਰੀ ਪੂਰੀ ਵਧੀਆ ਲਾਈ ਵੀ ਯਾਰ, ਟਾਇਰ ਟੂਰ ਵਧੀਆ ਪਾਇਆ ਨਾ ਬਾਈ।
ਪਲਾ ਹਾਂਜੀ ਹਾਂ, ਪਲਾਜ਼ਮਾ ਬੈੱਡ ਲੱਗਿਆ ਵਾ।
ਠੀਕ ਹੈ ਜੀ। ਇਹਦੇ ਕਿਹੜਾ ਮਾਲ ਲੱਗਿਆ ਬਾਈ ਜੀ?
ਇਹਦੇ ਟਾਟਾ ਦਾ ਲੱਗਿਆ ਵਾ ਜੀ।
ਠੀਕ ਹੈ, ਟਾਟਾ ਦਾ ਮਾਲ ਲੱਗਿਆ ਬਾਈ। ਕਿੰਨੇ ਕੁਇੰਟਲ ਦੀ ਹੈ ਬਾਈ?
ਇਹ ਹੋਊ ਤੇਈ ਕੁ ਕੁਆਂਟਲ ਦੀ ਹੋਊ।
ਠੀਕ ਆ। ਤੇ ਗੈਰੀ ਆ ਬੈੱਡ ਬੁੱਡ ਚੈੱਕ ਕਰਾ, ਪੰਜਾਬ ਦਾ ਨਕਸ਼ਾ ਲਾਇਆ ਹੋਇਆ ਬਾਈਆਂ ਦਾ, ਮੂਹਰੇ ਆ ਦੇਖ ਬਲਦ ਬੁੱਧ ਲਾਏ ਵੇ ਆ, ਠੀਕ ਆ। ਸਾਰੀ ਚੈੱਕ ਕਰਾ ਦੇ ਇੱਕ ਵਾਰ, ਜੈਕ ਵਾਲੀ ਆ, ਠੀਕ ਹੈ ਜੀ। ਤੇ ਬਾਈ ਪਿੰਡ ਕਿਹੜਾ ਆਪਣਾ?
ਪਿੰਡ ਕਰਮਗੜ੍ਹ ਜੀ।
ਠੀਕ ਹੈ ਜੀ, ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ ਹਨਾ ਬਾਈ।
ਹਾਂਜੀ ਹਾਂ।
ਤੇ ਆ ਚੈੱਕ ਕਰਾ ਦੇ ਇੱਧਰ ਹਾਲ ਹੂਲ, ਠੀਕ ਆ, ਪੂਰੀ ਵਧੀਆ ਟਰਾਲੀ ਆ। ਕੀ ਆ ਡਿਮਾਂਡ ਜੀ ਇਹਦੀ?
ਇਹ ਤੇ ਦੋ ਦੋ ਲੱਖ ਹੈ ਜੀ।
ਕਿੰਨੇ ਦੇ ਦੋਗੇ ਸਹੀ?
ਕਰ ਦਿਆਂਗੇ ਮਾਨ ਤਾਨ ਜੇ ਤੇਰੀ ਕੋਈ ਵੀਡੀਓ ਦੇਖ ਕੇ ਆਉਂਦਾ।
ਠੀਕ ਹੈ ਜੀ। ਤੇ ਬਾਈ ਇੱਕ ਵਾਰ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਚੁਹੱਤਰ ਅਠਾਸੀ ਤਿੰਨ ਸੌ ਚੁਰੰਜਾ।
ਹਾਂਜੀ, ਠੀਕ ਹੈ। ਤੇ ਬਾਈ ਨਾਲ ਕਰ ਸਕਦਾ ਸੰਪਰਕ, ਤੇ ਪੂਰੀ ਵਧੀਆ ਕਹਿ ਦਈਏ ਟਰਾਲੀ ਉਹ ਖੜੀ ਆ।
ਪੂਰੀ ਸਿਰੇ ਦੀ ਹੈ ਜੀ।
ਤੇ ਬਾਈ ਆਪਣੀ ਲੋਕੇਸ਼ਨ ਦੱਸ ਦਿਓ ਕਿੱਥੇ ਆ।
ਲੋਕੇਸ਼ਨ ਮਲੇਰਕੋਟਲਾ ਰੋਡ ਤੇ ਪਿੰਡ ਹੈ ਜੀ ਆਪਣਾ, ਬਰਨਾਲੇ ਤੋਂ ਜੋ ਮਲੇਰਕੋਟਲਾ ਰੋਡ ਤੇ ਜਾਂਦੇ ਕਰਮਗੜ੍ਹ।
ਠੀਕ ਠੀਕ ਹੈ ਜੀ। ਤੇ ਕਰ ਸਾਰਾ ਬਾਈਆਂ ਨਾਲ ਸੰਪਰਕ, ਵੱਧ ਤੋਂ ਵੱਧ ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।